ਇਸ ਵੇਲੇ ਅਸੀਂ ਬਾਜਾਖਾਨਾ ਕੋਟਕਪੂਰਾ ਰੋਡ ਤੇ ਮਾੜਾ ਭਾਈ ਕਾ ਵਿਖੇ ਖੜ੍ਹੇ ਹਾਂ, ਜਿੱਥੇ ਕਿ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਵਜੋਂ ਸੜਕ ਜਾਮ ਕਰਕੇ ਧਰਨਾ ਦਿੱਤਾ ਗਿਆ ਸੀ ਅਤੇ ਪੰਜਾਬ ਪੁਲਿਸ, ਜ਼ਿਲ੍ਹਾ ਫਰੀਦਕੋਟ ਦੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਇੱਥੋਂ ਖਦੇੜਿਆ ਗਿਆ ਅਤੇ ਧੱਕੇ ਨਾਲ ਡਿਟੇਨ ਕੀਤਾ ਗਿਆ, ਜਿਸ ਬਾਰੇ ਅੱਗੇ ਵਿਸਥਾਰਪੂਰਵਕ ਰਿਪੋਰਟ ਜਾਰੀ ਹੈ।
ਸਤਿਕਾਰਯੋਗ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਹੜਾ ਇਹ ਕੱਲ ਭਗਵੰਤ ਮਾਨ ਨੇ ਕੀਤਾ, ਮੇਰੇ ਹਿਸਾਬ ਨਾਲ ਤਾਂ ਇਹ ਪਹਿਲੀ ਵਾਰ ਇੰਨੀ ਗੁੰਡਾਗਰਦੀ ਕੀਤੀ ਹੈ ਇਸ ਮੁੱਖ ਮੰਤਰੀ ਨੇ। ਜਿਹੜੀ ਪੰਜਾਬ ਦੇ ਕਿਸਾਨਾਂ ਨੇ ਬੜੀ ਚਾਵਾਂ ਨਾਲ 92 ਐਮਐਲਏ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਤੇ ਵਧੀਆ ਸਰਕਾਰ ਬਣਾਉਣ ਨੂੰ ਚਾਹਿਆ, ਪਰ ਇਹਦੇ ਨਤੀਜੇ ਕੁਝ ਉਲਟ ਹੀ ਨਿਕਲੇ। ਵਾਕਈ ਭਗਵੰਤ ਮਾਨ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਵੀ ਪੰਜਾਬ ਦੇ ਵਿੱਚ ਮੈਂ ਧਰਨੇ ਨਹੀਂ ਲੱਗਣ ਦੇਣੇ, ਤਾਂ ਬੜੀ ਮਨ ਦੇ ਵਿੱਚ ਇੱਕ ਗੱਲ ਆਉਂਦੀ ਸੀ ਕਿ ਭਗਵੰਤ ਮਾਨ ਸੱਚੀ ਕਿਸਾਨਾਂ ਦੇ ਹੱਕ ਵਿੱਚ ਗੱਲ ਕਰੇਗਾ, ਪਰ ਇਹ ਨਹੀਂ ਪਤਾ ਸੀਗਾ ਕਿ ਇਹਦੀਆਂ ਅੰਦਰੋਂ ਨੀਤਾਂ ਜਿਹੜੀਆਂ ਉਹ ਖੋਟੀਆਂ ਵੀ ਕਿਸ ਤਰ੍ਹਾਂ ਕਹਿ ਰਿਹਾ ਵੀ ਅਸੀਂ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣ ਦਿੱਤੇ। ਉਹਦਾ ਰਿਜ਼ਲਟ ਜੋ ਹੋਇਆ ਉਹ ਕੱਲ ਹੋਇਆ। ਇਸ ਤੋਂ ਪਹਿਲਾਂ ਵੀ ਖਨੌਰੀ ਬਾਰਡਰ ਤੇ ਕਈ ਵਾਰ ਇਹਨਾਂ ਨੇ ਹਮਲੇ ਕਰਨੇ ਚਾਹੇ, ਪਰ ਉਹ ਹਮਲੇ ਇਹਨਾਂ ਦੇ ਕਾਮਯਾਬ ਨਹੀਂ ਹੋਏ। ਕਿਸਾਨਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਕੁਝ ਕਿਸਾਨ ਸਾਡੇ ਮੀਟਿੰਗ ਦੇ ਵਿੱਚ ਚੰਡੀਗੜ੍ਹ ਵਿੱਚ ਚਲੇ ਗਏ, ਕੁਝ ਉੱਥੇ ਰਹਿ ਗਏ, ਜਿਹਦੇ ਵਿੱਚ ਇਹਨੇ ਕੇਂਦਰ ਦੀ ਬੀਜੇਪੀ ਸਰਕਾਰ ਨਾਲ ਮਿਲ ਕੇ ਕਿਸਾਨਾਂ ਤੇ ਵਾਰ ਕੀਤਾ ਤੇ ਕਿਸਾਨਾਂ ਦੇ ਪਿੱਠ ਦੇ ਵਿੱਚ, ਕਿਸਾਨੀ ਦੇ ਪਿੱਠ ਦੇ ਵਿੱਚ ਇਹਨੇ ਛੁਰਾ ਮਾਰਿਆ। ਕਿਸਾਨ ਦੋਸਤੋ, ਸਭ ਤੋਂ ਨਿਕੰਮੀ ਤੇ ਨਖਿੱਧ ਸਰਕਾਰ ਜਿਹਦੇ 92 ਐਮਐਲਏ ਆ, ਇਹ ਸਾਬਤ ਹੋਇਆ। ਕਿਸੇ 92 ਐਮਐਲਏ ਦੇ ਵਿੱਚੋਂ ਕਿਸੇ ਨੇ ਇੱਕ ਜਣਾ ਹੱਥ ਖੜਾ ਕਰਕੇ ਕਹਿ ਦੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਤਾਈਂ ਇਹਨਾਂ ਨੇ ਨਾਅਰਾ ਮਾਰਿਆ। ਇੱਕ ਜਿਹੜੀ ਇਹਨਾਂ ਨੇ ਅੱਜ ਕੱਲ ਹੁਣ ਨਸ਼ਾ ਵਿਰੁੱਧ ਮੁਹਿੰਮ ਚਲਾਈ ਆ, ਕਿ ਉਹ ਵਾਕਈ ਨਸ਼ਾ ਵਿਰੁੱਧ ਮੁਹਿੰਮ ਹੈ? ਬਿਲਕੁਲ ਗਲਤ ਆ, ਕੋਈ ਨਸ਼ਾ ਵਿਰੁੱਧ ਨਹੀਂ, ਕਿਉਂਕਿ ਕੋਟਕਪੂਰੇ ਦੇ ਵਿੱਚ ਝੁੱਗੀ ਝੌਂਪੜੀਆਂ ਦੇ ਘਰ ਢਾਏ ਗਏ ਆ। ਨਸ਼ਾ ਵੇਚਦਾ ਕੌਣ ਹੈ? ਨਸ਼ਾ ਵਿਕਾਉਂਦਾ ਕੌਣ ਹੈ? ਕਿਸਾਨ ਦੋਸਤੋ, ਇਹਨਾਂ ਦੇ ਲੀਡਰ ਨਸ਼ਾ ਵਿਕਾਉਂਦੇ ਆ, ਵਿੱਚ ਕੁਝ ਹੋਰ ਸਰਕਾਰੀ ਅਫਸਰ ਵਿੱਚ ਮਿਲ ਕੇ ਨਸ਼ਾ ਵਿਕਾਉਂਦੇ ਆ। ਜੇਕਰ ਨਸ਼ਾ ਆਉਂਦਾ ਕਿੱਥੋਂ ਹੈ? ਵੱਡੇ ਸਮਗਲਰਾਂ ਦੇ ਨਾਂ ਆਉਣੇ ਆ ਜਿਹੜੇ, ਉਹਨਾਂ ਤੇ ਕਾਰਵਾਈ ਕਾਹੀ ਨਹੀਂ ਕੀਤੀ ਜਾਂਦੀ? ਉਹ ਰਾਣੋਕੇ ਵਾਲਾ ਸਰਪੰਚ ਆ, ਕਿੱਡੀ ਵੱਡੀ ਕੋਠੀ ਆ, ਕਰੋੜਾਂ ਅਰਬਾਂ ਰੁਪਏ ਦੇ ਜਾਇਦਾਦ ਹੈ, ਉਹ ਤੇ ਬੁਲਡੋਜ਼ਰ ਚਲਾਵੇ। ਜੇ ਕਿਤੇ ਨਸ਼ੇ ਦੇ ਵਿਰੁੱਧ ਲੜਾਈ ਲੜਨਾ ਚਾਹੁੰਦਾ ਤਾਂ ਉਹਨਾਂ ਵੱਡਿਆਂ ਵੱਡੇ ਸਮਗਲਰਾਂ ਨੂੰ ਹੱਥ ਪਾਵੇ। ਕਿਸਾਨ ਦੋਸਤੋ, ਸਿਰਫ ਡਰਾਮੇਬਾਜ਼ ਭਗਵੰਤ ਮਾਨ ਹੈ। 2018 ਦੇ ਵਿੱਚ ਆਪਣੀ ਜਥੇਬੰਦੀ ਵੱਲੋਂ 40 ਦਿਨ ਚੀਮੇ ਮੰਡੀ ਦੇ ਵਿੱਚ ਅਸੀਂ ਬੈਠੇ ਰਹੇ ਹਾਂ। ਅਮਨ ਅਰੋੜਾ, ਭਗਵੰਤ ਮਾਨ ਕੀ ਆਖਣਾ, ਹਫ਼ਤੇ ਦੇ ਵਿੱਚ ਦੋ ਵਾਰੀ ਨਾ ਆਉਣਾ ਤਾਂ ਨਹੀਂ, ਹਫ਼ਤੇ ਦੇ ਵਿੱਚ ਦੋ ਵਾਰੀ ਆ ਕੇ ਕਿਸਾਨਾਂ ਦੇ ਹੱਕ 'ਚ ਬੋਲਦੇ ਸੀ। ਕਹਿੰਦੇ ਸੀ ਇੱਕ ਸਾਡਾ ਡੈਮੋਕ੍ਰੈਟਿਕ ਅਧਿਕਾਰ ਹੈ, ਕਿਸਾਨਾਂ ਨੇ ਧਰਨੇ ਲਾਉਣੇ ਆ, ਉਹਨਾਂ ਨੂੰ ਲਾਉਣ ਦਿੱਤੇ ਜਾਣ। ਕੈਪਟਨ ਸਰਕਾਰ ਸੀ ਉਦੋਂ, ਉਹਨਾਂ ਤੇ ਨਿਸ਼ਾਨੇ ਸਾਧਦੇ ਸੀ ਕਿ ਤੁਹਾਨੂੰ ਇੱਕ ਖੁੱਲ੍ਹੀ ਜੇਲ੍ਹ ਬਣਾ ਕੇ ਸਾਨੂੰ ਚੀਮੇ ਮੰਡੀ ਦੇ ਵਿੱਚ 40 ਦਿਨ ਰੱਖਿਆ। 40 ਦਿਨਾਂ ਤੋਂ ਬਾਅਦ ਕੁਛ ਨਾਕੇ ਭੰਨ ਕੇ ਆਪਾਂ ਦਿੱਲੀ ਵੱਲ ਰਵਾਨਾ ਹੋਏ ਤਾਂ ਪ੍ਰਧਾਨ ਜੀ ਸਤਰਾਣੇ ਜਾ ਕੇ ਮਰਨ ਵਰਤ ਤੇ ਬੈਠੇ, ਨਾਲ ਉਦੋਂ ਅੰਨਾ ਹਜ਼ਾਰੇ ਸੀ, ਤਾਂ ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ ਗਏ, ਜਿੱਥੇ ਸੈਂਟਰ ਦੇ ਦੋ ਮੰਤਰੀ ਆਏ, ਜਿਨ੍ਹਾਂ ਨੇ ਕਿਸਾਨੀ ਮੰਗਾਂ ਐਮਐਸਪੀ ਤੇ ਗਰੰਟੀ ਕਾਨੂੰਨ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ, ਪਰ ਉਹ ਵੀ ਵਾਅਦੇ ਸਾਰੇ ਖੋਖਲੇ ਨਿਕਲੇ। ਕਿਸਾਨ ਦੋਸਤੋ, ਉਸ ਤੋਂ ਬਾਅਦ ਇਹੀ ਭਗਵੰਤ ਮਾਨ ਕਹਿੰਦਾ ਸੀ ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ, ਐਮਐਸਪੀ ਤੇ ਗਰੰਟੀ ਕਾਨੂੰਨ ਮਿਲਣਾ ਚਾਹੀਦਾ, ਜਿਹੜਾ ਕਿ ਅੱਜ ਬਿਲਕੁਲ ਮੁੱਕਰ ਚੁੱਕਿਆ, ਸੈਂਟਰ ਸਰਕਾਰ ਨਾਲ ਮਿਲਿਆ ਹੋਇਆ। ਕਿਸਾਨ ਦੋਸਤੋ, ਇਸ ਨੂੰ 2027 ਦੇ ਵਿੱਚ ਮੂੰਹ ਤੋੜਵਾਂ ਜਵਾਬ ਕਿਸਾਨ ਦੇਣਗੇ। ਕਿਸਾਨ ਦੋਸਤੋ, ਜਿਹੜੀ ਇਹਨਾਂ ਨੇ ਕੱਲ੍ਹ ਹਰਕਤ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਪੰਜਾਬ ਭਰ 'ਚ ਜਿੱਥੇ ਕਿਤੇ ਸਾਨੂੰ ਆਰਡਰ ਮਿਲਿਆ ਸੀ, ਉੱਥੇ ਉੱਥੇ ਸੜਕਾਂ ਜਾਮ ਕੀਤੀਆਂ। ਆਪਣਾ ਸਭ ਤੋਂ ਪਹਿਲੇ ਨੰਬਰ ਤੇ ਆਹ ਜਿਹੜਾ ਹਾਈਵੇ ਆ, ਆਪਣਾ ਪਹਿਲੇ ਨੰਬਰ ਤੇ ਬੰਦ ਕੀਤਾ ਹੋਇਆ। ਬਾਕੀ ਸਾਰੇ ਕਿਸਾਨ ਆ ਜਿਹੜੇ ਅਰੈਸਟ ਕਰ ਲਏ ਆ, ਆਪਾਂ ਹਲੇ ਅਰੈਸਟ ਨਹੀਂ ਹੋਏਗੇ। ਜੇ ਅਰੈਸਟ ਹੋਵਾਂਗੇ, ਪੋਲੇ ਪੈਰੀਂ ਨਹੀਂ ਹੋਵਾਂਗੇ ਵੀ ਉਹ ਬੱਸ ਖੜ੍ਹੀ ਆ, ਚੜ੍ਹ ਜਾਓ। ਅਸੀਂ ਕਿਸੇ ਦੇ ਡਾਂਗ ਸੋਟੀ ਨਹੀਂ ਮਾਰਨੀ, ਡਾਂਗ ਸੋਟੀ ਸਹਿਣੀ ਹੈ ਅਸੀਂ। ਉਹ ਸਾਡੇ ਜਿਹੜੇ ਪੁਲਿਸ ਵਾਲੇ ਵੀਰ ਆ, ਉਹ ਸਾਡੇ ਭੈਣ ਭਰਾ ਹੀ ਆ ਸਾਰੇ, ਸਾਡੇ ਕਿਸਾਨ ਮਜ਼ਦੂਰਾਂ ਦੇ ਬੱਚੇ ਆ ਉਹ। ਉਹਨਾਂ ਨੂੰ ਉੱਤੋਂ ਆਰਡਰ ਹੋਏ ਆ, ਉਹ ਸਾਡੇ ਤੇ ਲਾਠੀ ਚਾਰਜ ਕਰ ਸਕਦੇ ਆ, ਪਰ ਅਸੀਂ ਪੋਲੇ ਪੈਰੀਂ ਨਹੀਂ ਚੱਲਾਂਗੇ। ਸਾਨੂੰ ਧੂਹ ਘੜੀਸ ਕੇ, ਸਾਡੀਆਂ ਲੱਤਾਂ ਬਾਹਾਂ ਕੁੱਟ ਕੇ ਸਾਨੂੰ ਬੱਸਾਂ 'ਚ ਤਾਂ ਲਿਜਾ ਸਕਦੇ ਆ ਤੇ ਪਰ ਅਸੀਂ ਪੋਲੇ ਪੈਰੀਂ ਇੱਥੋਂ ਅੰਦੋਲਨ ਦੇ ਵਿੱਚੋਂ ਇਹ ਸੜਕ ਜਾਮ ਕੀਤੀ ਹੋਈ ਨਹੀਂ ਖੋਲ੍ਹਾਂਗੇ। ਅੱਗੇ ਜੇਕਰ ਅਸੀਂ ਕਿਤੇ ਵੀ ਜਾ ਵੜਦੇ ਆ ਤਾਂ ਅਸੀਂ ਉੱਥੇ ਪਾਣੀ ਤੋਂ ਬਿਨਾਂ ਜਿੰਨੇ ਵੀ ਅਸੀਂ ਕਿਸਾਨ ਜਾਵਾਂਗੇ। ਸਾਡਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੰਗਾਂ ਨੂੰ ਲੈ ਕੇ 112 ਦਿਨ ਤੋਂ ਮਰਨ ਵਰਤ ਤੇ ਬੈਠਾ ਹੈ, ਜਿਹਨੇ ਅਨਾਜ ਨਹੀਂ ਖਾਧਾ, ਪਰ ਅਸੀਂ ਕੀ ਜੇਲ੍ਹਾਂ ਦੇ ਵਿੱਚ ਜਾਂ ਕਿਸੇ ਥਾਣਿਆਂ ਦੇ ਵਿੱਚ ਜਾ ਕੇ ਅਸੀਂ ਰੋਟੀਆਂ ਖਾਈਏ, ਅਸੀਂ ਚਾਹ ਪਾਣੀ ਪੀਏ, ਇਹ ਸਾਡੇ ਲਈ ਬਹੁਤ ਮਾੜੀ ਗੱਲ ਹੈ।
Received
ਅਸੀਂ ਵੀ ਓਨਾ ਚਿਰ ਮਰਨ ਵਰਤ ਰੱਖਾਂਗੇ, ਬਿਨਾਂ ਪਾਣੀ ਤੋਂ ਅਸੀਂ ਕੁਝ ਨਹੀਂ ਲਵਾਂਗੇ, ਜਿੰਨਾ ਚਿਰ ਸਾਡੇ ਕਿਸਾਨ ਉੱਥੋਂ ਰਿਹਾਅ ਨਹੀਂ ਕੀਤੇ ਜਾਂਦੇ। ਕਿਸਾਨ ਦੋਸਤੋ, ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਪੋਲੇ ਪੈਰੀਂ ਆਪਾਂ ਬੱਸਾਂ 'ਤੇ ਨਹੀਂ ਚੜ੍ਹਨਾ, ਪੂਰੇ ਕਰੜੇ ਰਹੋ, ਕਾਇਮ ਰਹੋ। ਆਪਾਂ ਪੂਰੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਕਿਸਾਨ ਦੋਸਤੋ, ਜਿਹੜੀ ਭਗਵੰਤ ਮਾਨ ਸਰਕਾਰ ਆ, ਬਿਲਕੁਲ ਨਿਕੰਮੀ ਸਰਕਾਰ ਹੈ। ਇਹਨੂੰ 2027 ਦੇ ਵਿੱਚ ਮੂੰਹ ਤੋੜਵਾਂ ਜਵਾਬ ਮਿਲੂਗਾ। ਜਿਸ ਤਰ੍ਹਾਂ ਇਹੀ ਬਾਦਲ ਕੇ ਨੇ ਬਾਦਲ ਕਿਆਂ ਨੇ ਬਰਗਾੜੀ ਮੋਰਚੇ ਦੇ ਵਿੱਚ ਬਹਿਬਲ ਕਲਾਂ ਦੇ ਵਿੱਚ ਗੋਲੀ ਕਾਂਡ ਕੀਤਾ ਸੀ ਤਾਂ ਸਾਰੇ ਪੰਜਾਬ ਦੇ ਵਿੱਚ ਥੂ ਥੂ ਹੋਈ, ਤੇ ਅੱਜ ਵੇਖ ਲਓ ਕੀ ਹਾਲਤ ਆ ਉਹਨਾਂ ਦੇ, ਵੇਖ ਲਓ ਕੀ ਹਾਲਤ ਹੋ ਗਏ। ਜਿਹੜਾ ਕੋਈ ਮਤਲਬ ਕਿਸਾਨਾਂ ਨਾਲ ਟਕਰਾਊਗਾ, ਉਹਦਾ ਅੰਤ ਹੋ ਜਾਂਦਾ ਹੈ। ਕਿਸਾਨ ਦੋਸਤੋ, ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਪੋਲੇ ਪੈਰੀਂ ਆਪਾਂ ਬੱਸਾਂ 'ਚ ਨਹੀਂ ਚੜ੍ਹਨਾ, ਕਿਸੇ ਨਾਲ ਡਾਂਗ ਸੋਟੀ ਨਹੀਂ ਕਰਨੀ, ਕਿਸੇ ਨਾਲ ਭਿੜਨਾ ਨਹੀਂ। ਜੇ ਆਪਾਂ ਨੂੰ ਜਬਰੀ ਚੱਕ ਕੇ ਬੱਸਾਂ ਦੇ ਵਿੱਚ ਲਿਜਾਣਗੇ ਤਾਂ ਜਾਣਾ ਹੈ, ਉੱਥੇ ਜਾ ਕੇ ਆਪਾਂ ਮਰਨ ਵਰਤ ਰੱਖਣਾ, ਬਿਨਾਂ ਪਾਣੀ ਤੋਂ ਆਪਾਂ ਕੁਛ ਨਹੀਂ ਖਾਣਾ ਪੀਣਾ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਜੋ ਟਕਰਾਊਗਾ, ਤੁਸੀਂ ਕਹਿਣਾ ਚੂਰ ਚੂਰ ਹੋ ਜਾਏਗਾ। ਕਿਸਾਨਾਂ ਨਾਲ ਜੋ ਟਕਰਾਏਗਾ, ਕਿਸਾਨ ਮਜ਼ਦੂਰਾਂ ਨਾਲ ਜੋ ਟਕਰਾਏਗਾ, ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ। ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਿਆ ਮੁੱਖ ਮੰਤਰੀ। ਗ੍ਰਿਫਤਾਰ ਕੀਤੇ ਹੋਏ ਕਿਸਾਨਾਂ ਨੂੰ ਰਿਹਾ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਕੇ ਸਾਥ ਜੋ ਟਕਰਾਏਗਾ, ਕਿਸਾਨ ਮਜ਼ਦੂਰ ਕੇ ਸਾਥ ਜੋ ਟਕਰਾਏਗਾ। ਦੇਸ਼ ਭਰ ਦੇ ਕਿਸਾਨੋਂ, ਇੱਕ ਹੋ ਜਾਓ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ। ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ। ਪੰਜਾਬ ਦਾ ਝੂਠਾ ਮੁੱਖ ਮੰਤਰੀ ਮੁਰਦਾਬਾਦ। ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਰਨ ਵਰਤ ਉਹਨਾਂ ਨੇ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੈ ਲਵਜੀਤ ਸਿੰਘ ਮੋਗਾ, ਆਪਣੇ ਮੋਗੇ ਜ਼ਿਲ੍ਹੇ ਦੇ ਪ੍ਰਧਾਨ ਲਵਜੀਤ ਸਿੰਘ ਆ, ਉਹਨਾਂ ਨੇ ਜਿਹੜਾ ਰੋਟੀ ਪਾਣੀ ਆਪਣਾ ਛੱਡਿਆ ਹੋਇਆ। ਦੂਜੇ ਨੰਬਰ ਤੇ ਬਲਾਕ ਕੋਟਕਪੂਰੇ ਤੋਂ ਵਿਪਨ ਫਿੱਡੇ ਕਲਾਂ, ਜਿਹੜਾ ਬਲਾਕ ਬਾਜਾ ਕੋਟਕਪੂਰੇ ਦੇ ਪ੍ਰਧਾਨ ਆ, ਉਹ ਵੀ ਉਹਦੇ ਨਾਲ ਆ। ਪ੍ਰਗਟ ਸਿੰਘ ਫਾਜ਼ਿਲਕਾ ਜ਼ਿਲ੍ਹੇ ਦੇ ਜਨਰਲ ਸਕੱਤਰ। ਸੋ ਆਪਣੀ ਸਮੁੱਚੀ ਲੀਡਰਸ਼ਿਪ ਨੇ ਜਿਹੜਾ ਖਾਣਾ ਛੱਡਿਆ ਹੋਇਆ। ਇਸੇ ਤਰ੍ਹਾਂ ਬਲਦੇਵ ਸਿੰਘ ਸੰਦੋਹਾ ਦੀਪੂ, ਨੌਜਵਾਨ ਮੰਡੀ ਕਲਾਂ ਤੋਂ, ਮਹਿੰਦਰ ਸਿੰਘ ਮੰਡੀ ਕਲਾਂ, ਹਰਪ੍ਰੀਤ ਸਿੰਘ ਮੰਡੀ ਕਲਾਂ, ਸੁਖਦੇਵ ਸਿੰਘ ਮੰਡੀ ਕਲਾਂ, ਨਾਇਬ ਸਿੰਘ ਸਾਦਿਕ ਬਲਾਕ ਦਾ ਆਪਣੇ ਪ੍ਰਧਾਨ ਜੀ ਹੈ, ਉਹਨਾਂ ਨੇ ਵੀ ਜਿਹੜਾ ਮਰਨ ਵਰਤ ਸ਼ੁਰੂ ਕੀਤਾ। ਮੱਖਣ ਸਿੰਘ ਜੰਡ ਵਾਲਾ, ਦਲਜੀਤ ਸਿੰਘ ਸੰਗਰਾਊਰ, ਜਗਤਾਰ ਸਿੰਘ ਘੁੱਦੂ ਵਾਲਾ, ਗੁਰਭਗਤ ਸਿੰਘ ਫਰੀਦਕੋਟ, ਬਲਜੀਤ ਸਿੰਘ ਭਾਗਥਲਾ, ਇਸੇ ਤਰ੍ਹਾਂ ਗੁਰਮੇਲ ਸਿੰਘ ਪੱਕਾ ਫਰੀਦਕੋਟ, ਗੁਰਜੰਟ ਸਿੰਘ ਖੋਖਰ ਫਰੀਦਕੋਟ ਜ਼ਿਲ੍ਹੇ, ਅਤਲ ਕਲਾਂ ਮਾਨਸਾ ਜ਼ਿਲ੍ਹੇ ਤੋਂ, ਉਹ ਵੀ ਕਿਸਾਨ ਆਗੂ ਨਾਲ ਨੇ। ਇਸੇ ਤਰ੍ਹਾਂ ਜਰਨੈਲ ਸਿੰਘ ਪਿੰਡ ਢਿੱਲਵਾਂ, ਸੁਪਿੰਦਰ ਸਿੰਘ ਫਾਜ਼ਿਲਕਾ, ਲਖਵਿੰਦਰ ਸਿੰਘ ਗੜ੍ਹਦੀਵਾਲਾ, ਮਹਿੰਦਰਪਾਲ ਹਰੀਕੇ ਕਲਾਂ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ, ਹਰਗੋਬਿੰਦ ਸਿੰਘ ਹਰੀਕੇ ਕਲਾਂ, ਇਸੇ ਤਰ੍ਹਾਂ ਜਗਜੀਤ ਸਿੰਘ ਹਰੀਕੇ ਕਲਾਂ, ਜਗਦੇਵ ਸਿੰਘ ਹਰੀਕੇ ਕਲਾਂ, ਗੁਰਦਿੱਤ ਸਿੰਘ ਹਰੀਕੇ ਕਲਾਂ, ਦਰਸ਼ਨ ਸਿੰਘ ਮਰਾੜ ਮੁਕਤਸਰ ਜ਼ਿਲ੍ਹੇ ਤੋਂ, ਜਸਵਿੰਦਰ ਸਿੰਘ ਜਿਹੜੇ, ਤੇ ਇਸ ਤੋਂ ਬਾਅਦ ਸਨਰਾਜ ਸਿੰਘ ਨਈਆਂ ਵਾਲਾ ਜ਼ਿਲ੍ਹਾ ਬਠਿੰਡਾ ਤੋਂ। ਸੋ ਇਹ ਆਪਣੇ ਨੌਜਵਾਨ ਜਿਹੜੇ ਕਿਸਾਨ ਆਗੂ ਆ, ਉਹਨਾਂ ਦੀ ਲਿਸਟ ਆਈ ਹੈ। ਆਪਣੇ ਬਲਦੇਵ ਸਿੰਘ ਸੰਦੋਹਾ, ਜਿਹੜੇ ਲੰਮੇ ਸਮੇਂ ਤੋਂ ਉਸ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਭਰਾਵੋ ਹਾਜ਼ਰੀ ਭਰੀ ਉਹਨਾਂ ਨੇ, ਦਿਨ ਰਾਤ ਉਸ ਮੋਰਚੇ ਨੂੰ ਆਪਣੇ ਪਿੰਡੇ ਤੇ ਹੰਢਾਇਆ। ਸੋ ਇਹ ਆਗੂ ਆਪਣੇ ਉੱਥੇ ਜਿਹੜੇ ਖਨੌਰੀ ਬਾਰਡਰ ਤੇ ਜਿਹੜੀ ਉਹਨਾਂ ਨੇ ਜੇਲ੍ਹ ਬਣਾਈ ਆ, ਜਿਹੜੇ ਪੈਲਸ ਦੇ ਵਿੱਚ ਰੱਖੇ ਹੋਏ ਆ, ਉਹਨਾਂ ਨੇ ਆਪਣਾ ਮਰਨ ਵਰਤ ਉੱਥੇ ਸ਼ੁਰੂ ਕਰ ਦਿੱਤਾ। ਇਸੇ ਕਰਕੇ ਦੁਬਾਰਾ ਫਿਰ ਬੇਨਤੀ ਕਰਦੇ ਆ, ਗੱਲ ਨੂੰ ਭਰਾਵੋ ਸੀਰੀਅਸ ਲੈ ਲਓ। ਜੇ ਇਸ ਵਾਰ ਤੁਹਾਡੀ ਲੜਾਈ ਨੂੰ ਭਗਵੰਤ ਮਾਨ ਦਬਾਉਣ ਦੇ ਵਿੱਚ ਕਾਮਯਾਬ ਹੋ ਗਿਆ, ਤਾਂ ਭਰਾਵੋ ਤੁਹਾਡੀ ਆਉਣ ਵਾਲੀ ਨਸਲ ਨੂੰ ਬਚਾਉਣ ਵਾਲਾ ਕੋਈ ਨਹੀਂ ਰਹਿਣਾ, ਕਿਉਂਕਿ ਸਾਡੀਆਂ ਜਥੇਬੰਦੀਆਂ ਨਾਲ ਚਾਹੇ ਸਾਡੇ ਲੱਖ ਵਖਰੇਵੇਂ ਆ, ਪਿਛਲੇ ਜਿਹੜੀ ਦਿੱਤੀ ਹੋਈ ਕਾਲ ਸੰਯੁਕਤ ਕਿਸਾਨ ਮੋਰਚੇ ਵਾਲੇ ਉਹਨਾਂ ਆਗੂਆਂ ਨੂੰ ਘਰਾਂ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਔਰ ਦੁਬਾਰਾ ਅਸੀਂ ਖਨੌਰੀ ਬਾਰਡਰ ਤੇ ਜਿਹੜਾ ਪ੍ਰੋਗਰਾਮ ਦਿੱਤਾ ਸੀ, ਮੀਟਿੰਗ ਦਾ ਸੱਦਾ ਆਇਆ, ਮੀਟਿੰਗ ਦੇ ਸੱਦੇ ਦੇ ਵਿੱਚ ਗਏ ਆਗੂਆਂ ਨੂੰ ਧੋਖੇ ਨਾਲ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੱਲ੍ਹ ਦਾ ਗ੍ਰਿਫਤਾਰ ਕੀਤਾ। ਅੱਜ ਸੜਕਾਂ ਤੇ ਦਿੱਤਾ ਹੋਇਆ ਪ੍ਰੋਗਰਾਮ, ਸਾਡੇ ਹਜ਼ਾਰਾਂ ਕਿਸਾਨਾਂ ਨੂੰ ਇਹਨਾਂ ਨੇ ਪੁਲਿਸ ਲਾਈਨਾਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਡਿਟੇਨ ਕੀਤਾ। ਇਸ ਕਰਕੇ ਭਰਾਵੋ, ਇਸ ਗੱਲ ਨੂੰ ਲੜ ਬੰਨ੍ਹ ਲਓ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਥੇਬੰਦੀ ਨੂੰ ਜਿਉਂਦੀ ਰੱਖਣਾ, ਜਥੇਬੰਦੀਆਂ ਨੂੰ ਜਿਉਂਦਿਆਂ ਰੱਖਣਾ, ਤਾਂ ਭਰਾਵੋ ਅੱਜ ਇੱਥੇ ਇਹ ਨਾ ਹੋਵੇ ਕਿ ਇੱਥੇ ਸਾਡੀਆਂ ਜਿਹੜੀ ਭੋਜਨ ਉਹਨਾਂ ਦਾ ਬਚਾਉਣ ਦੀ ਖਾਤਰ ਸਾਨੂੰ ਮਰਨਾ ਪਿਆ ਤਾਂ ਮਰਨ ਲਈ ਤਿਆਰ ਹੋਣਾ ਪੈਣਾ। ਭਰਾਵੋ, ਪਿੰਡਾਂ ਦੇ ਵਿੱਚ ਸਾਡੇ ਆਗੂਆਂ ਦੀਆਂ ਕਮੇਟੀਆਂ ਹੁੰਦੀਆਂ, ਕੱਲਾ ਉਹਨਾਂ ਨੇ ਆਪਦੀ ਖਾਤਰ ਨਹੀਂ ਧਰਨੇ ਤੇ ਬੈਠਣਾ। ਸਮੁੱਚੇ ਪਿੰਡਾਂ, ਸਮੁੱਚੇ ਪੰਜਾਬ, ਸਮੁੱਚੇ ਭਾਰਤ ਕਿਸਾਨਾਂ ਦੀ ਲੜਾਈ ਲੜਨ ਦੇ ਲਈ ਜਿਹੜੇ ਭਰਾਵੋ ਉਹ ਲੋਕ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ, ਪਰ ਸਾਥ ਪਿੰਡਾਂ ਨੇ ਦੇਣਾ ਹੁੰਦਾ। ਇਸ ਕਰਕੇ ਸਾਡੀ ਬੇਨਤੀ ਹੈ, ਥੋੜ੍ਹੇ ਸਮੇਂ ਦੇ ਵਿੱਚ ਚਾਹ ਦਾ ਜਿਹੜਾ ਲੰਗਰ ਇੱਥੇ ਆ ਜਾਣਾ, ਸਾਰੇ ਬੈਠਣ ਦੀ ਕਿਰਪਾਲਤਾ ਕਰੋ। ਹੁਣ ਜਿਹੜੇ ਬੁਲਾਰੇ ਸਾਡੇ ਦਰਸ਼ਨ ਸਿੰਘ ਜੀ ਬਾਜਾਖਾਨਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ। ਉਸ ਤੋਂ ਬਾਅਦ ਜਸਵੀਰ ਸਿੰਘ ਜੀ ਸੀਰਾ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ, ਉਹ ਵੀ ਆਪਣਾ ਨਾਮ ਲਿਖਵਾ ਕੇ ਗਏ ਆ, ਸਟੇਜ ਦੇ ਨੇੜੇ ਆਉਣ ਦੀ ਕਿਰਪਾਲਤਾ ਕਰੋ। ਆਓ ਜੀ।
ਇੱਥੇ ਸੰਕਟ ਸਮੇਂ ਇਕੱਠੇ ਹੋਏ ਮੇਰੇ ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜੋ ਕੁਛ ਅੱਜ ਅਸੀਂ ਦੇਖ ਰਹੇ ਹਾਂ, ਜੋ ਕੁਛ ਹੋ ਰਿਹਾ ਹੈ, ਪਹਿਲਾਂ ਕੁਛ ਹੋਰ ਹੋ ਰਿਹਾ ਸੀ, ਹੁਣ ਕੁਛ ਹੋਰ ਹੋ ਰਿਹਾ ਹੈ। ਇਹਦੇ ਕਾਰਨ ਕੀ ਹੈ?
ਜੇ ਅਸੀਂ ਉੱਪਰ ਤੋਂ ਦੇਖੀਏ ਤਾਂ ਆਹ ਜਿਹੜੇ ਹਾਲਾਤ ਜਾਂ ਸਿਸਟਮ ਚੱਲ ਰਿਹਾ ਸੀਗਾ, ਉਹਦੇ 'ਚ ਤਬਦੀਲੀਆਂ ਹੋ ਰਹੀਆਂ, ਕਿਉਂਕਿ ਪਹਿਲਾਂ ਜਿਹੜਾ ਕੀ ਸਿਸਟਮ ਚੱਲ ਰਿਹਾ ਸੀਗਾ ਉਹ ਇਹ ਹੈ, ਇਹਨਾਂ ਨੇ ਨਿੱਜੀਕਰਨ ਦੀਆਂ ਨੀਤੀਆਂ 1980 ਵਿੱਚ ਲਾਗੂ ਕੀਤੀਆਂ ਸੀਗੀਆਂ ਤੇ ਪਹਿਲਾਂ ਉਦੋਂ ਗੈਟ ਸਮਝੌਤਾ ਚੱਲ ਰਿਹਾ ਸੀਗਾ ਤੇ ਗੈਟ ਨੂੰ ਬਦਲ ਕੇ, ਕਿਉਂਕਿ ਇਕੱਲੇ ਉਹ ਜਿਹੜਾ ਵਪਾਰ ਤੇ ਸੀ, ਤੇ ਹੁਣ ਜਿਹੜਾ ਉਦੋਂ ਬਾਅਦ 1994 ਵਿੱਚ ਇਹਨੂੰ ਖਤਮ ਕਰਤਾ ਤੇ ਉੱਥੇ WTO ਬਣਾਤੀ। ਤੇ WTO ਜਿਹੜੀ ਸੀ ਉਹਦੇ ਜਿਹੜਾ ਸਾਰੇ ਵਿਸ਼ੇ ਜਿਵੇਂ ਖੇਤੀ ਹੈ, ਵਪਾਰ ਹੈ, ਨਿਵੇਸ਼ ਹੈ ਤੇ ਜਿਹੜੀਆਂ ਬੌਧਿਕ ਜਾਇਦਾਦਾਂ ਹੈ, ਇਹਨਾਂ ਤੇ ਸਾਰਿਆਂ ਤੇ ਹੀ ਵਿੱਚ ਲੈ ਲਿਆ ਉਹਦੇ ਕਾਨੂੰਨਾਂ ਦੇ ਤੇ ਉਹ ਲਾਗੂ ਕਰਤਾ। ਤੇ ਇਹ ਜਿਹੜਾ ਇਹਨੂੰ ਲਾਗੂ ਕਰਨ ਵਾਸਤੇ, ਕਿਉਂਕਿ ਮੂਹਰੇ ਤਾਂ WTO ਸੀ ਤੇ ਮਗਰ ਕੌਣ ਸੀਗੇ? UNO ਹੈ, G5 ਦੇ ਦੇਸ਼ ਹੈ, ਇਸ ਤੋਂ ਬਿਨਾਂ ਸੰਸਾਰ ਵਪਾਰ ਸੰਗਠਨ ਤਾਂ ਹੈਗਾ ਹੀ ਹੈ। ਇਹਦੇ ਨਾਲ ਜਿਹੜੀ ਹੈ ਬੈਂਕ ਹੈ ਸੰਸਾਰ ਦੀ, IMF ਹੈ, ਅੰਤਰਰਾਸ਼ਟਰੀ ਮੁਦਰਾ ਕੋਸ਼, ਇਹ ਸਾਰੇ ਰਲ ਕੇ ਲਾਗੂ ਕਰ ਰਹੇ ਸੀ।
ਇੱਕ ਬੇਨਤੀ ਹੈ ਵੀ ਬਾਬਾ ਦੀਪ ਸਿੰਘ ਜਦੋਂ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਵਾਸਤੇ ਗਿਆ, ਚੱਬੇ ਦੇ ਨੇੜੇ ਜਾ ਕੇ ਉਹਨਾਂ ਨੇ ਇੱਕ ਲਕੀਰ ਖਿੱਚ ਦਿੱਤੀ ਵੀ ਕਹਿੰਦੇ ਜਿਹੜਾ ਆਪਣੇ ਗੁਰੂ ਨੂੰ ਪਿਆਰ ਕਰਦਾ ਹੈ ਤੇ ਉਹ ਆਹ ਲਕੀਰ ਟੱਪਿਆ ਤੇ ਜਿਹਨੂੰ ਆਪਣੀ ਜਾਨ ਪਿਆਰੀ ਆ ਉਹ ਆਪਦੇ ਘਰਾਂ ਨੂੰ ਮੁੜ ਜਾਓ। ਸਾਡੀ ਬੇਨਤੀ ਹੈ, ਬਹੁਤ ਬੇਨਤੀਆਂ ਕੀਤੀਆਂ ਹੁਣ ਤੱਕ, ਪ੍ਰਸ਼ਾਸਨ ਦੀਆਂ ਵਾਰ-ਵਾਰ ਸਾਨੂੰ ਇਹੀ ਆ ਕੇ ਗੱਲਬਾਤ ਕਰ ਰਿਹਾ ਸਾਡੇ ਨਾਲ। ਹੁਣ ਤਹਿਸੀਲਦਾਰ ਸਾਹਿਬ ਵੀ ਆਏ ਸੀ, ਉਧਰ ਦੇਖ ਲਓ ਪ੍ਰਸ਼ਾਸਨ ਆਪਦੀ ਤਿਆਰੀ ਕਰ ਰਿਹਾ ਹੈ। ਤੁਸੀਂ ਸਾਡੀ ਗੱਲ ਨਹੀਂ ਮੰਨ ਰਹੇ, ਤੁਸੀਂ ਖੜੇ ਆ ਤਮਾਸ਼ਾ ਦੇਖ ਰਹੇ ਆ, ਤਮਾਸ਼ਬੀਨ ਬਣੇ ਹੋਏ ਆ। ਜੇ ਤਾਂ ਤਮਾਸ਼ਾ ਦੇਖਣ ਆਏ ਆ ਤਾਂ ਉਹ ਹੋਟਲ ਦੇ ਮਗਰਲੇ ਪਾਸੇ ਖੜ ਕੇ ਦੇਖ ਲਿਓ ਤਮਾਸ਼ਾ, ਪਤਾ ਲੱਗ ਜੂ ਸਾਨੂੰ ਵੀ ਆਹ ਤਮਾਸ਼ਾ ਵੇਖਣ ਵਾਲੇ ਆ। ਤੇ ਜੇ ਭਾਈ ਤੁਸੀਂ ਆਪਦੇ ਹੱਕ ਲੈਣ ਵਾਸਤੇ ਆਏ ਆ ਤੇ ਵਾਕਈ ਡੱਲੇਵਾਲ ਨੂੰ ਪਿਆਰ ਕਰਦੇ ਆ ਵੀ ਡੱਲੇਵਾਲ ਇਹਨਾਂ ਲੋਕਾਂ ਦੀ ਖਾਤਰ ਮਰਨ ਵਰਤ ਤੇ ਬੈਠਾ ਸੀ ਤੇ ਸਰਕਾਰ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ, ਤੇ ਫਿਰ ਸਾਨੂੰ ਵੀ ਇੱਥੇ ਮਰਨਾ ਪੈਣਾ ਹੈ, ਲੜਨਾ ਪੈਣਾ ਤੇ ਇੱਥੇ ਆਣ ਕੇ ਮੈਦਾਨ ਦੇ ਵਿੱਚ ਬੈਠ ਜਾਓ, ਲਕੀਰ ਖਿੱਚ ਦਿਓ ਵੀ ਅਸੀਂ ਇਹਨਾਂ ਨਾਲ ਹੈ ਜਾਂ ਅਸੀਂ ਤਮਾਸ਼ਬੀਨਾਂ ਨਾਲ ਆ, ਉਧਰ ਪਿੱਛੇ ਹਟ ਕੇ ਖੜ ਜਾਓ। ਜੇ ਲੜਨ ਵਾਸਤੇ ਆਏ ਆ, ਮਰਨ ਵਾਸਤੇ ਆਏ ਆ, ਆਪਣੇ ਹੱਕ ਲੈਣ ਵਾਸਤੇ ਆਏ ਆ ਤੇ ਆ ਕੇ ਇੱਥੇ ਬੈਠੋ, ਇੱਧਰ ਆ ਜਾਓ, ਨਹੀਂ ਫਿਰ ਆਪਦੇ ਘਰਾਂ ਨੂੰ ਚੱਲ ਜਾਓ, ਇੱਥੇ ਤਮਾਸ਼ਬੀਨ ਬਣ ਕੇ ਨਾ ਬੈਠੋ। ਜਿਹਨੇ ਜਾਣਾ ਜਾ ਸਕਦਾ, ਜਿਹਨੇ ਜਾਣਾ ਜਾ ਵੜੋ, ਖੁੱਲੀ ਛੁੱਟੀ ਹੈ। ਅਸੀਂ ਲਕੀਰ ਖਿੱਚਤੀ ਹੈ ਵੀ ਹੁਣ ਪੁਲਿਸ ਆਪਣੀ ਆਈ ਤੇ ਆਈ ਹੈ। ਅਸੀਂ ਵੀ ਇਹ ਗੱਲ ਕਹੀ ਆ ਵੀ ਅਸੀਂ ਬੱਸਾਂ ਦੇ ਵਿੱਚ ਐ ਨਹੀਂ ਬੈਠਣਾਗਾ, ਅਸੀਂ ਧਰਨੇ ਤੇ ਬੈਠੇ ਆ। ਆਹ ਲੋਕ ਸਾਡੇ ਨਾਲ ਹੈ, ਇਹਨਾਂ ਲੋਕਾਂ ਦੀ ਲੜਾਈ ਲੜਦੇ ਆ। ਜੇ ਇਹ ਲੋਕਾਂ ਦੀ ਲੜਾਈ ਲੜਦੇ ਆ ਸਾਨੂੰ ਇੱਥੇ ਕੁਝ ਹੋ ਜਾਂਦਾ ਹੈ, ਸਾਡੀ ਕੋਈ ਸ਼ਹਾਦਤ ਹੋ ਜਾਂਦੀ ਹੈ, ਸਾਡੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ ਤੇ ਕੋਈ ਪਰਵਾਹ ਨਹੀਂ, ਅਸੀਂ ਇਹਨਾਂ ਲੋਕਾਂ ਦੀ ਖਾਤਰ ਲੜਾਂਗੇ, ਮਰਾਂਗੇ, ਪਰ ਇਹ ਲੋਕ ਇਹ ਨਾ ਹੋਣ ਵੀ ਸਾਡੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਤੇ ਉਹ ਹੋਟਲ ਦੇ ਪਰਲੇ ਪਾਸੇ ਖੜੇ ਹੋਣ। ਮੈਂ ਫੇਰ ਦੁਬਾਰਾ ਬੇਨਤੀ ਕਰਦਾ ਵੀ ਜਿਹਨੂੰ ਆਪਣੀ ਜਾਨ ਪਿਆਰੀ ਆ, ਉਹ ਪਰਲੇ ਪਾਸੇ ਟੱਪ ਜਾਓ, ਹੋਟਲ ਦੇ ਪਰੇ ਜਾ ਕੇ ਖੜ ਕੇ ਵੀਡੀਓ ਬਣਾ ਲਿਓ, ਤਮਾਸ਼ਾ ਦੇਖ ਲਿਓ, ਨਹੀਂ ਆ ਮੈਦਾਨ ਖਾਲੀ ਪਿਆ ਕੇ ਬੈਠ ਜਾਓ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
ਫੜ ਲੈਣੀਆਂ ਪੋਲੇ ਤੇਰੀ ਗ੍ਰਿਫਤਾਰੀ ਤੇ ਉਹਨੇ ਚੱਕ ਕੇ ਲੈ ਜਾਣ, ਲੈ ਜਾਣ ਮੁਲਾਜ਼ਮ। ਇਸ ਕਰਕੇ ਖਾਣਾ ਪਾਣੀ ਵੀ ਛੱਡਾਂਗੇ, ਕੋਈ ਦਿੱਕਤ ਨਹੀਂ। ਪੰਜਾਬ ਸਰਕਾਰ ਮੁਰਦਾਬਾਦ! ਦੀ ਗੁੱਡੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਦ ਤੱਕ ਦੁਖੀ ਕਿਸਾਨ ਰਹੇਗਾ, ਕੀ ਕਰਨਗੇ ਜੇਲ੍ਹਾਂ ਥਾਣੇ? ਕਰਨਗੇ ਜੇਲ੍ਹਾਂ ਥਾਣੇ? ਕਿਸਾਨ ਸੇ ਜੋ ਟਕਰਾਏਗਾ, ਕਿਸਾਨ ਸੇ ਜੋ
ਤੁਹਾਨੂੰ ਭੇਜ ਦਿੰਦਾ ਨੰਬਰ, ਤੁਸੀਂ ਮੈਨੂੰ ਦੇ ਦਿਓ।
94781 00062। ਤੁਸੀਂ ਲਿਖ ਹੀ ਦਿਓ। ਅੱਛਾ ਜੀ, ਇਹ ਫੀਡ ਕਰ ਦਿਓ। ਅੱਛਾ, ਮੇਰਾ ਲਿਖ ਲਓ, ਮੇਰਾ ਲਿਖ ਲਓ, 781 002। ਜਗਦੀਪ ਸਿੰਘ ਖੇਲੀ ਹੈ, ਉਹ ਹੈਗਾ ਰਾਈਟਰ, ਇੱਧਰ ਵੀ ਹੈਗਾ ਇੱਕ। ਹਾਂਜੀ ਹਾਂਜੀ, ਉਹ ਕਿੱਥੇ ਦਾ? ਉਹ ਤਲਵੰਡੀ ਸਾਹਿਬ ਦਾ ਹੀ ਹੈ।
Receive 20 rupees on Google Pay for Business.
ਜਿਹੜਾ ਜੇ ਇਨਸੀਡੈਂਟ ਹੋਇਆ, ਇਹਦੇ ਬਾਰੇ ਕੀ ਕਹਿਣਾ ਸਰ ਤੁਹਾਡਾ?
ਦੇਖੋ, ਇਹ ਅੱਜ ਜਿਹੜਾ ਸੀਗਾ, ਕੁਝ ਕਿਸਾਨਾਂ ਨੇ ਜਿਹੜਾ ਹੈਗਾ ਨੈਸ਼ਨਲ ਹਾਈਵੇ ਬਲੌਕ ਕੀਤਾ ਸੀ ਤੇ ਧਰਨਾ ਲਾਇਆ ਸੀਗਾ, ਤੇ ਮੌਕੇ ਤੇ ਜਿਵੇਂ ਜੋ ਡਿਊਟੀ ਮੈਜਿਸਟਰੇਟ ਸੀ, ਪੁਲਿਸ ਪ੍ਰਸ਼ਾਸਨ ਸੀਗਾ, ਤਾਂ ਉਹਨਾਂ ਨਾਲ ਜਿਹੜਾ ਗੱਲਬਾਤ ਕਰਕੇ ਤੇ ਜਿਹੜਾ ਹੈਗਾ ਚੁਕਾਇਆ ਗਿਆ ਤੇ ਜਿਹੜਾ ਨੈਸ਼ਨਲ ਹਾਈਵੇ ਸੀਗਾ ਉਹਦੀ ਮੂਵਮੈਂਟ ਜਿਹੜੀ ਰਿਸਟੋਰ ਕਰ ਦਿੱਤੀ।
Thank you sir.
ਆ ਗਏ ਸੀਗੇ, ਆ ਕੇ ਚਲੇ ਗਏ ਸਰ। ਆਪਾਂ ਖੋਲਦਾ ਹੀ ਜਾਂਦੇ ਪਹਿਲਾਂ ਖੋਲਦਾ ਸੀਗਾ। ਬਾਕੀ ਚਲੇ ਗਏ ਪਿੰਡ 'ਚ, ਇੱਧਰ ਵਾਲੇ ਇੱਧਰ ਚਲੇ ਗਏ, ਕੁਝ ਇੱਧਰ ਚਲੇ ਗਏ, ਭੱਜ ਗਏ। ਭੇਜੇ ਨਾ ਬੰਦੇ ਇੱਧਰ ਚੈੱਕ ਕਰਨ ਕੀ ਕਰਦੇ ਪਏ ਨੇ, ਮਾਈਟ ਕੀ ਹੋ ਸਕਦੇ। ਮੇਨ ਮੇਨ ਲੀਡਰ ਇਹਨਾਂ ਦੇ ਆਪਾਂ ਲੈ ਗਏ ਆ।
ਤੁਹਾਡੇ ਕਿੰਨੇ ਹੋਏ ਡੀਜੇ? सड़क ब्लॉक हो गई। अब हमारा जिला है छोटा सा, we don't have, हमारे पास यही है। That's why थोड़ा फोर्स। कितने दिन हो गए तुझे यहाँ? साल हो गया, तो आ नहीं सकता एक बार मिला?
ਆਉਂਗੇ ਨਾ ਵਿੱਚ ਬਿਜ਼ੀ ਵਾਲਾ ਰੋਜ਼ ਕੀ ਬੜਾ ਤੇ ਲਾਅ ਐਂਡ ਆਰਡਰ ਘਰੇ ਵੀ ਨਹੀਂ ਜਾਇਆ ਜਾਂਦਾ।
ਚਲੋ, very well done all of you.
ਹਾਂ, ਕੀ ਗੱਲ ਹੋਈ?
ਉੱਥੇ ਆਉਣ ਸਾਰ ਸਰ ਬਾਅਦ ਪੁਲਿਸ ਨੇ ਸਾਡੇ ਕਾਰਵਾਈ ਦੀ ਭਜਾਈ ਤੇ ਅੱਗੇ ਉਧਰ ਗੱਡੀਆਂ ਖੜੀਆਂ ਸੀਗੀਆਂ, ਉਹਨਾਂ ਦੇ ਕੋਈ ਸ਼ੀਸ਼ੇ ਵਗੈਰਾ ਵੀ ਤੋੜ ਕੇ ਗਏ ਗੱਡੀਆਂ।
ਬਹੁਤ ਧੂ ਧੂ ਗਏ ਜਿੰਨੇ
ਇੰਨੇ ਸ਼ੀਸ਼ੇ ਤੋੜੇ ਕਿਹਨੇ ਆ?
ਉਹ ਪੰਜਾਬ ਪੁਲਿਸ ਵਾਲਿਆਂ ਨੇ।
ਪੁਲਿਸ ਨੇ ਤੋੜੇ ਸ਼ੀਸ਼ੇ ਜੀ। ਕਿੰਨਾ ਕਾ ਜਾਣੀ ਕਿ ਨੌ ਜਿਹੜੇ ਕਿਸਾਨਾਂ ਦਾ ਇਕੱਠ, ਕਿੰਨੇ ਕਿਸਾਨ ਸੀ?
ਕਿਸਾਨ ਸੀਗੇ ਜੀ 300 ਦੇ ਕਰੀਬ ਸੀ।
300। ਕਿੰਨੇ ਵਜੇ ਧਰਨਾ ਲਾਇਆ ਸੀ ਸਵੇਰ ਤੁਸੀਂ?
ਸੁਬਾਹ 11 ਵਜੇ।
11 ਵਜੇ। ਪੁਲਿਸ ਪ੍ਰਸ਼ਾਸਨ ਕਿੰਨੇ ਵਜੇ ਤੱਕ ਤੁਹਾਡੇ ਕੋਲ ਪਹੁੰਚ ਜਾਂਦਾ?
15-20 ਮਿੰਟ ਬਾਅਦ।
ਜੀ, ਕੀ ਲੱਗਦਾ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਕੋਈ ਧਰਨਾ ਲਾਊਗਾ, ਇਸੇ ਤਰ੍ਹਾਂ ਹੀ ਲਾਠੀ ਚਾਰਜ ਹੋਇਆ ਕਰੂ ਉਹਦੇ ਉੱਤੇ?
ਉਹਦਾ ਕੁਝ
ਬਾਈ ਜੇ ਤੁਸੀਂ ਚੱਲ ਕੇ ਦੇਖੋ ਨਾ, ਉਹ ਉੱਥੋਂ ਤਾਈਂ ਸ਼ੀਸ਼ੇ ਟੁੱਟੇ ਪਏ ਆ, ਮੋਟਰਸਾਈਕਲ ਭੰਨੇ ਆ, ਗੱਡੀਆਂ ਦੇ ਸ਼ੀਸ਼ੇ ਭੰਨੇ ਆ ਖੁਦ।
ਬਾਈ ਬਾਈ ਜੀ।
ਠੀਕ ਹੈ, ਮੈਂ ਜਮਾਂ ਸ਼ਾਂਤਮਈ ਬੈਠੇ ਸੀਗੇ, ਦੋ ਬੱਸਾਂ ਭਰਤੀਆਂ ਸੀਗੀਆਂ, ਦੋ ਬੱਸਾਂ ਬਿਲਕੁਲ ਫੁੱਲ ਹੋ ਕੇ ਜਾ ਚੁੱਕੀਆਂ ਸੀਗੀਆਂ, ਕੋਈ ਸਾਧਨ ਨਹੀਂ ਸੀਗਾ ਚੜਨ ਵਾਸਤੇ ਤੇ ਉਹਨਾਂ ਇੰਨਾ ਇਕੱਠ ਇੰਨਾ ਸੀਗਾ ਤੇ ਉਹਨਾਂ ਨੇ ਫਿਰ ਇੱਥੇ ਆ ਕੇ, ਇਹ ਪੁਆਇੰਟ ਤੇ ਆ ਕੇ ਜਿੱਥੇ ਤੁਸੀਂ ਖੜੇ ਆ, ਇੱਥੇ ਆ ਕੇ ਲਾਠੀ ਚਾਰਜ ਸ਼ੁਰੂ ਕੀਤਾਗਾ ਤੇ ਲੋਕਾਂ ਦੇ ਸ਼ੀਸ਼ੇ ਭੰਨੇ ਵੀ, ਉਹ ਉੱਥੇ ਤਾਈਂ ਦੇਖ ਲਓ, ਮਤਲਬ ਇੰਨਾ ਧੱਕਾ ਕੀਤਾਗਾ, ਨਜਾਇਜ਼ ਧੱਕਾ ਕੀਤਾਗਾ। ਮੈਂ ਇੱਥੋਂ ਉਦੋਂ ਦਾ ਖੁਦ ਇੱਥੇ ਸੀਗਾ, ਸੇਵਾ ਵਿੱਚ ਸੀ, ਸੇਵਾ ਕਰ ਰਹੇ ਸੀ।
ਬਾਈ ਜੀ, ਜਿਹੜੀ
ਜੀ, ਮਾਨ ਸਰਕਾਰ ਦਾ ਕਿਹੋ ਜਿਹਾ ਤੁਹਾਨੂੰ ਲੱਗਦਾ, ਜਿਵੇਂ ਕਹਿੰਦੇ ਤੁਸੀਂ ਇਹ 84 ਵਾਲਾ ਮਾਹੌਲ ਫੇਰ ਲੋਕਾਂ ਨੂੰ ਯਾਦ ਕਰਾਤਾ, ਕਹਿੰਦੇ 84 ਵਾਲਾ ਮਾਹੌਲ ਬਣਦਾ ਜਾ ਰਿਹਾ।
ਬਈ ਬੱਚੇ ਬੱਚੇ ਦੀ ਮੂੰਹ ਤੇ ਇਹੀ ਆਵਾਜ਼ ਆ ਵੀ 84 ਵਾਲਾ ਮਾਹੌਲ ਬਣ ਗਿਆ। ਅੱਜ ਤੁਸੀਂ ਦੇਖ ਲਓ ਵਾੜੇ ਭਾਈਕੇ ਦੇ ਵਿੱਚ, ਉੱਥੇ ਤਾਂ ਹੋਇਆ ਹੀ ਸੀਗਾ ਜਿਹੜਾ ਹੋਣਾ ਸੀਗਾ ਖਨੌਰੀ ਬਾਰਡਰ ਤੇ। ਅੱਜ ਵਾੜੇ ਭਾਈਕੇ ਪਿੰਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ, ਲਾਠੀ ਚਾਰਜ ਕੀਤਾਗਾ, ਬਹੁਤ ਹੀ ਨਿੰਦਣਯੋਗ ਆ। ਸਾਡੇ ਬਜ਼ੁਰਗ ਜਿਹੜੇ ਆਪਦੇ ਬਾਰ ਦੇ ਵਿੱਚ ਖੜੇ ਸੀ ਨਾ, ਉਹਨਾਂ ਨੂੰ ਵੀ ਕੁੱਟਿਆ ਡਾਂਗਾਂ ਨਾਲ। ਉਹ ਹੁਣ ਡਾਕਟਰ ਦੇ ਉੱਥੇ ਪਏ ਆ ਤੇ ਨਹੀਂ ਤਾਂ ਪਿੰਡ ਵਿੱਚ ਜਾ ਕੇ ਦੇਖ ਲਓ, ਉਹਨਾਂ ਦੇ ਪੱਟੀਆਂ ਬੰਨੀਆਂ, ਪੱਟੀਆਂ ਕਰਾਈ ਜਾਂਦੇ ਆ।
ਜੀ ਜੀ
ਬਾਈ ਜਿਹੜਾ ਮੋਦੀ ਸਾਹਿਬ ਨੇ ਇੰਨੇ ਸਾਲਾਂ ਚ ਕੀਤਾ ਨਹੀਂ, ਉਹਨਾਂ ਨੇ ਵੀ ਤਸ਼ੱਦਦ ਇੰਨਾ ਨਹੀਂ ਕੀਤਾ, ਇੰਨਾ ਧੱਕੇ ਨਾਲ ਨਹੀਂ ਧਰਨਾ ਚੁਕਾਇਆ। ਪੰਜਾਬ ਸਰਕਾਰ ਪੰਜਾਬ ਦੀ ਹੋ ਕੇ ਫਿਰ ਵੀ ਇਹੋ ਕੁਝ ਕਰਦੀ ਹੈ।
ਹਾਂ ਹਾਂ, ਭਗਵੰਤ ਮਾਨ ਨੇ ਕਰਵਾਤਾ ਜਿੰਨਾ ਮੋਦੀ ਨੇ ਨਹੀਂ ਸੀ ਕਰਵਾਇਆ।
ਤੁਸੀਂ ਦਿੱਲੀ ਨਹੀਂ ਟੱਪਣ ਦਿੰਦੀ ਹਰਿਆਣਾ ਸਰਕਾਰ, ਅਸੀਂ ਦਿੱਲੀ ਜਾਣਾ। ਤੁਸੀਂ ਦਿੱਲੀ ਦੀ ਛੱਡੋ, ਹਰਿਆਣਾ ਦੀ ਛੱਡੋ, ਤੁਹਾਨੂੰ ਤਾਂ ਪੰਜਾਬ ਦੇ ਵਿੱਚ ਆਜ਼ਾਦੀ ਨਹੀਂ, ਤੁਸੀਂ ਪੰਜਾਬ ਦੇ ਵਿੱਚ ਆਪਦੇ ਪ੍ਰੋਟੈਸਟ ਕਰ ਲਓ।
ਬਾਈ ਪ੍ਰੋਟੈਸਟ ਕਰਨਾ ਔਰ ਕਾਨੂੰਨ ਦੇ ਵਿੱਚ ਵੀ ਲਿਖਿਆ ਵੀ ਸ਼ਾਂਤਮਈ ਪ੍ਰੋਟੈਸਟ ਕਿਤੇ ਹੱਕ ਮੰਨੀਆਂ ਹੋਈਆਂ ਮੰਗਾਂ ਦੇ ਹੈਗਾ। ਜਮਾਂ ਸ਼ਾਂਤਮਈ ਇੱਥੇ ਨਾ ਘੱਟੋ ਘੱਟ 1000 ਬੰਦਾ ਦੇ।
ਬੈਠਾ ਸੀਗਾ ਤੇ ਪੁਲਿਸ ਨੇ ਆਈ ਆ, ਥੋੜੀ ਬਹੁਤੀ ਗੱਲਬਾਤ ਕੀਤੀ ਹੈ, ਕਹਿੰਦੇ ਤੁਸੀਂ ਸਾਈਡ ਤੇ ਹੋ ਕੇ ਪ੍ਰਦਰਸ਼ਨ ਕਰ ਲਓ। ਤੇ ਪਰ ਜਿਹੜੇ ਮੋਹਤਬਾਰ ਬੰਦੇ ਸੀ ਉਹ ਕਹਿੰਦੇ ਵੀ ਅਸੀਂ ਜਿੰਨਾ ਚਿਰ ਸਾਡੇ ਫੜੇ ਹੋਏ ਕਿਸਾਨ ਲੀਡਰਸ਼ਿਪ ਆ ਉਹਨਾਂ ਨੂੰ ਰਿਹਾ ਕਰ ਦਿਓ, ਅਸੀਂ ਸ਼ਾਂਤਮਈ ਪਾਸੇ ਹੋ ਜਾਂਗੇ ਸਾਈਡ।
ਬਈ ਕਿਸਾਨ ਜਥੇਬੰਦੀਆਂ ਤਾਂ ਕਹਿੰਦੇ 2022 ਚ ਕਿਤੇ ਨਾ ਕਿਤੇ ਇੱਕ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਸਮਰਥਨ ਬਣਾਉਣ ਚ ਵੱਡਾ ਯੋਗਦਾਨ, ਫਿਰ ਵੀ ਇਸ ਤਰੀਕੇ ਨਾਲ ਕੀਤਾ ਗਿਆ।
ਬਈ ਉਹ ਭੋਲੇ ਭਾਲੇ ਲੋਕ ਸੀਗੇ, ਹੁਣ ਉਹਨਾਂ ਨੂੰ ਵੀ ਉਹਨਾਂ ਦੇ ਵੀ ਕੰਨੀ ਹੱਥ ਲੱਗ ਗਏ ਆ, ਉਹਨਾਂ ਨੂੰ ਪਤਾ ਲੱਗ ਗਿਆ। ਹੁਣ ਤਾਂ ਕਿਸਾਨਾਂ ਦੇ ਪਈਆਂ ਨਾ, ਤੇ ਆਉਣ ਵਾਲੇ ਤੇ ਉਹਨਾਂ ਦੇ ਵੀ ਛਿੱਤਰ ਇਸੇ ਤਰ੍ਹਾਂ ਜੇ ਨਾ ਪਿੰਡਾਂ ਦੇ ਵਿੱਚ ਆ ਕੇ ਡੰਡੇ ਪੈਣਗੇ ਤਾਂ।
ਤੁਹਾਡੇ ਵੀ ਅੱਖਾਂ 'ਚ ਤਰੀਕੇ ਨਾਲ
ਸੀਗੇ, ਠੀਕ ਕੀ ਅੱਖਾਂ ਨੇ ਤਾਂ ਪਸੀਨਾ, ਚੱਲ ਠੀਕ ਹੈ, ਪਰ ਹਬੜਾ ਦਬੜੀ ਦੇ ਵਿੱਚ ਜੋ ਕੁਛ
ਕਹਿੰਦਾ ਸੀਗਾ ਮੈਂ ਧਰਨੇ ਪ੍ਰਦਰਸ਼ਨ ਨਹੀਂ ਲੱਗਣ ਦੇਵਾਂਗਾ, ਤੇ ਗੱਲ ਜਿਹੜੀ ਹੈਗੀ ਆ ਉਹ ਮੰਨਾਂਗਾ, ਤੇ ਲੱਗਦਾ ਕਿਤੇ ਨਾ ਕਿਤੇ ਫਿਰ ਇਹ ਵੀ ਉਹੀ ਗੱਲ ਹੋ ਗਈ।
ਬਈ ਇਹ ਕਹਿੰਦਾ ਸੀ ਨਾ ਮੈਂ ਆਮ ਕਿਸਾਨ ਦਾ ਪੁੱਤ ਹਾਂ, ਇਹ ਪਿੱਠ ਪਿੱਛੇ ਵਾਰ ਕੀਤਾਗਾ। ਹਾਲਾਂਕਿ ਮੈਂ ਵੀ ਇੱਕ ਜ਼ਿਮੀਂਦਾਰ ਦਾ ਪੁੱਤ ਹਾਂ, ਪਰ ਇਹਨਾਂ ਨੇ ਧੱਕੇ ਨਾਲ ਮੀਟਿੰਗ ਵਿੱਚ ਸੱਦ ਕੇ ਉਹਨੂੰ ਧੱਕੇ ਨਾਲ ਡਿਟੇਨ ਕਰਨਾ ਤੇ ਉੱਥੇ ਰਾਤ ਨੂੰ ਖਨੌਰੀ ਤੇ ਸ਼ੰਭੂ ਤੇ ਲਾਠੀਚਾਰਜ ਕੀਤਾ, ਕਿੰਨੀ ਨੁਕਸਾਨ ਕੀਤੀ, ਉਹਦੀ ਭਰਪਾਈ ਕੌਣ ਕਰੂਗਾ?
ਇਹ ਇੱਕ ਪਾਸੇ ਮੀਟਿੰਗ ਕਰਦੇ ਆ, ਇੱਕ ਪਾਸੇ ਅਚਾਨਕ ਆਇਆਂ ਨੂੰ ਡਿਟੇਨ ਕਰਦੇ ਆ, ਕੀ ਹੋ ਗਿਆ
ਧਾਰਾ 'ਚ ਲਿਖਿਆ?
ਇਹ ਕਾਨੂੰਨ ਦੇ ਵਿੱਚ ਤਾਂ ਲਿਖਿਆ ਨਹੀਂਗਾ ਬਾਈ ਜੀ ਹੈ। ਤੇ ਇਹ ਮਤਲਬ ਪੁਲਿਸ ਨੂੰ ਭਗਵੰਤ ਮਾਨ ਨੇ ਇੰਨੀ ਖੁੱਲ੍ਹ ਦੇ ਦਿੱਤੀ ਆ, ਜਿਵੇਂ ਪਿੱਛੇ ਤੁਸੀਂ ਦੇਖ ਰਹੇ ਕਰਨਲ ਦਾ ਮੁੱਦਾ ਕਿੰਨਾ ਭਖਿਆ ਹੋਇਆ, ਹਜੇ ਤੱਕ ਉਹ ਕਰਨਲ ਤੇ ਨਹੀਂ ਕੋਈ ਕਾਰਵਾਈ ਹੋਈ, ਤੇ ਸਾਡੇ ਵਰਗੇ ਆਮ ਜ਼ਿਮੀਂਦਾਰਾਂ ਤੇ ਕਾਰਵਾਈ ਦਾ ਤਾਂ ਮਸਲਾ ਨਾ ਨੂੰ ਨਾ ਨਾ ਜੀ ਆ।
ਜੀ ਜੀ ਲੋਕ
ਡਰੇ ਹੋਏ ਆ, ਲੋਕ ਤੁਸੀਂ ਲੱਗਦਾ ਅਗਲੀ ਵਾਰ ਵੀ 2027 ਦੇ ਵਿੱਚ ਲੋਕ ਇਹਨਾਂ ਨੂੰ ਮੂੰਹ ਲਾਉਣਗੇ?
ਬਾਈ ਮੂੰਹ ਕੀ, ਇਹਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਕਿਹੋ ਜਿਹਾ ਮਾਹੌਲ ਸੀ ਉਦੋਂ?
ਮਾਹੌਲ ਜੀ ਹਬੜਾ ਦਬੜੀ ਪੂਰੀ ਮੱਚੀ ਸੀ, ਲੋਕ ਬਾਹਾਂ ਵਿੱਚ ਇਹਨਾਂ ਨੇ ਮਤਲਬ ਬਹੁਤ ਡੰਗ
ਤੇ ਸਾਡਾ ਨੁਕਸਾਨ ਕੀਤਾ। ਇਹੋ ਜਿਹੀ ਨਿਖੇਧ ਸਰਕਾਰ, ਇਹੋ ਜਿਹਾ ਨਿਕੰਮਾ ਸ਼ਰਾਬੀ ਮੁੱਖ ਮੰਤਰੀ ਕਦੇ ਜਿਹਨੇ ਐਡਾ ਡੂੰਘਾ ਜਿਹੜਾ ਅਤਿਆਚਾਰ ਕੀਤਾ ਹੋਵੇ। ਬਹੁਤ ਸਰਕਾਰਾਂ ਆਉਂਦੀਆਂ ਜਾਂਦੀਆਂ, ਸਰਕਾਰਾਂ ਜਾਂਦੀਆਂ ਰਹੀਆਂ। ਆਹ ਪੁਲਿਸ ਵੇਖੋ, ਸਾਡੇ ਪਿੰਡਾਂ ਦੇ ਵਿੱਚ ਛਾਉਣੀਆਂ ਬਣਾ ਛੱਡੀਆਂ।
ਪਿੰਡਾਂ 'ਚ ਘਰਾਂ 'ਚ ਵੜਦੀ
ਘਰਾਂ 'ਚ ਵੜ ਗਈ। ਇੰਨਾ ਵੇਖੋ ਵੀ ਸਰਕਾਰ ਨੇ।
ਮੇਰਾ ਘਰ ਆਈ ਇੱਥੇ ਧੱਕੇ ਨਾਲ ਪੁਲਿਸ ਬੰਦਿਆਂ ਨੂੰ ਕੱਢਿਆ, ਮੋਟਰ ਮੇਰੇ ਮਿਸਤਰੀ ਲੱਗੇ ਹੋਏ ਸੀਗੇ, ਅੰਦਰ ਵੜ ਕੇ ਕਹਿੰਦੇ ਉਹਨਾਂ ਨੂੰ ਮਿਸਤਰੀਆਂ ਨੂੰ ਵੀ ਬਾਹਰ ਕੱਢ ਦੇ।
ਅੰਦਰ ਵੜ ਗਏ।
ਮੈਂ ਕਿਹਾ ਮੈਂ ਕਿਵੇਂ ਕੱਢਦੇ ਬਾਹਰ, ਤੇ ਜ਼ਿਆਦਾ ਧੱਕਾ ਕਰ ਗਏ।
ਸਰਕਾਰ ਨੇ ਬਹੁਤ ਧੱਕਾ ਕੀਤਾ, ਜਿੰਨਾ ਵੀ ਕਹਿੰਦੇ ਉਹ ਧੱਕਾ ਕੀਤਾ, ਕਿਸਾਨਾਂ ਦੇ ਨਾਲ ਬਹੁਤ ਧੱਕਾ ਹੋਇਆ।
ਬਹੁਤ ਜ਼ਿਆਦਾ ਧੱਕਾ।
ਇਹੋ ਜਿਹਾ ਸ਼ਰਾਬੀ ਨਖਿੱਧ ਮੁੱਖ ਮੰਤਰੀ ਕਦੇ ਨਹੀਂ ਸੀ ਆਇਆ ਜਿਹੜਾ ਐਤਕੀ ਹੁਣ ਜਿੰਨੇ ਇਹਨੇ ਅਤਿਆਚਾਰ ਕਮਾਇਆ।
ਬਾਈ ਤੁਸੀਂ ਤਾਂ ਗੱਲ ਕਰਦੇ ਸੀ ਮੋਦੀ ਦੀ ਕਿ ਮੋਦੀ ਸਾਨੂੰ ਰੋਟੀ ਲੜਨ ਨਹੀਂ ਸਕਦੇ, ਤਾਂ ਪੰਜਾਬ 'ਚ
ਪੰਜਾਬ 'ਚ ਮੋਦੀ ਦੀ।